ਪਿਆਰੇ ਸਰੋਤਿਓ, ਮੈਂ Dr Malkeet Singh ਪੱਟੀ ਅੱਜ ਤੁਹਾਨੂੰ ਇੱਕ ਸ਼ਾਰਟ ਵੀਡੀਓ ਵਿੱਚ ਦੱਸਦਾ ਹਾਂ ਕਿ ਓਲਫੈਕਟਰੀ ਹਲੂਸੀਨੇਸ਼ਨ ਕੀ ਹੈ। ਯਾਨੀ ਕਿ ਅਗਰ ਤੁਹਾਨੂੰ ਬਿਨਾਂ ਕਿਸੇ ਘਰ ਦੇ ਵਿੱਚ ਖਰਾਬ ਹੋਈ ਵਸਤੂ ਦੇ ਜਾਂ ਬਿਨਾਂ ਕਿਸੇ ਬਲਣ ਦੇ ਜਲਣ ਸੜਨ ਦੀ ਸਮੈਲ ਆਉਂਦੀ ਹੈ, ਗੰਧ ਜਾਂ ਸੁਗੰਧ ਆਉਂਦੀ ਹੈ, ਤਾਂ ਇਹ ਇੱਕ ਸੀਰੀਅਸ ਡਿਸੀਜ਼ ਹੋ ਸਕਦੀ ਹੈ। ਇਸ ਨੂੰ ਅਸੀਂ ਫੈਂਟੋਜ਼ਮੀਆ ਵੀ ਕਹਿ ਦਿੰਦੇ ਹਾਂ। ਜਿਵੇਂ ਕਿ ਤੁਹਾਨੂੰ ਕੋਈ ਬਲਦੀ ਲੱਕੜ ਜਾਂ ਕੂੜਾ ਜਾਂ ਕੋਈ ਸੜਦਾ ਹੋਇਆ ਖਾਣਾ ਜਾਂ ਇਸ ਤਰ੍ਹਾਂ ਦੀਆਂ ਕੋਈ, ਜਿਵੇਂ ਹਲਵਾਈ ਦੀ ਦੁਕਾਨ ਤੋਂ ਸਮੈਲ ਆਉਂਦੀ ਹੈ, ਖਾਣ ਪੀਣ ਦੀ ਇਸ ਤਰ੍ਹਾਂ ਦੀ ਸਮੈਲ ਆਉਂਦੀ ਹੈ, ਜਦ ਕਿ ਉਹ ਤੁਹਾਡੇ ਲਾਗੇ ਅਵੇਲੇਬਲ ਹੀ ਨਹੀਂ ਹੈਗੀ। ਮੰਨ ਲਓ ਤੁਹਾਡੇ ਘਰ ਦੇ ਲਾਗੇ ਕੋਈ ਫੈਕਟਰੀ ਵੀ ਨਹੀਂ ਹੈਗੀ, ਫਿਰ ਵੀ ਤੁਹਾਨੂੰ ਕੋਈ ਐਵੇਂ ਦੀ ਸਮੈਲ ਆਉਂਦੀ ਹੈ। ਕੋਈ ਸਿਗਰਟ ਪੀ ਵੀ ਨਹੀਂ ਰਿਹਾ, ਤਦ ਵੀ ਤੁਹਾਨੂੰ ਸਮੈਲ ਆ ਰਹੀ ਹੈ। ਉਹ ਇੱਕ ਵਹਿਮ ਹੁੰਦਾ, ਉਹ ਇੱਕ ਹਲੂਸੀਨੇਸ਼ਨ ਜਿਹੜੀ ਆ ਉਹ ਹੁੰਦੀ ਹੈ। ਇਹਦੇ ਪਿੱਛੇ ਸੀਰੀਅਸ ਡਿਸੀਜ਼ ਹੋ ਸਕਦੀ ਹੈ। ਉਹ ਡਿਸੀਜ਼ ਮਾਨਸਿਕ ਯਾਨੀ ਕਿ ਸਾਈਕੈਟਰਿਕ ਕਾਜ਼ ਵੀ ਹੋ ਸਕਦੇ, ਉਹਦੇ ਮੈਡੀਕਲ ਕਾਜ਼ ਵੀ ਹੋ ਸਕਦੇ ਆ, ਉਹ ਕੋਈ ਬ੍ਰੇਨ ਦੀਆਂ ਬਿਮਾਰੀਆਂ ਵੀ ਹੋ ਸਕਦੀਆਂ, ਜਿਵੇਂ ਟਿਊਮਰ, ਪਾਰਕਿੰਸਨ ਡਿਸੀਜ਼, ਮਾਈਗ੍ਰੇਨ ਜਾਂ ਸਾਡੇ ਨੱਕ ਦੇ ਅੰਦਰ ਦੇ ਕੁਝ ਰੋਗ ਹੋ ਸਕਦੇ ਆ। ਯਾਨੀ ਕਿ ਅਗਰ ਤੁਹਾਨੂੰ ਇਸ ਤਰ੍ਹਾਂ ਦੀ ਸਮੈਲ ਕੋਈ ਆਉਂਦੀ ਆ ਕਿ ਜਿਹੜੀ ਉਹ ਉੱਥੇ ਮੌਜੂਦ ਹੀ ਨਹੀਂ, ਮੰਨ ਲਓ ਤੁਹਾਡੇ ਘਰ ਦੇ ਲਾਗੇ ਬੰਨੇ ਕੋਈ ਹਲਵਾਈ ਦੀ ਦੁਕਾਨ ਕਾਫੀ ਦੂਰ ਤੱਕ ਹੈ ਹੀ ਨਹੀਂ, ਫਿਰ ਵੀ ਤੁਹਾਨੂੰ ਮਠਿਆਈ ਬਣਦੀ ਦੀ ਸਮੈਲ ਆਉਂਦੀ ਹੈ, ਜਾਂ ਰਬੜ ਸੜਦੀ ਦੀ ਜਿਹੜੀ ਤੁਹਾਨੂੰ ਉਹ ਮੁਸ਼ਕ ਆਉਂਦੀ ਹੈ, ਲੇਕਿਨ ਐਕਚੁਅਲੀ ਕੋਈ ਰਬੜ ਤੁਹਾਡੇ ਘਰ ਦੇ ਲਾਗੇ ਬੰਨੇ ਸੜ ਹੀ ਨਹੀਂ ਰਹੀ, ਜਾਂ ਤੁਹਾਨੂੰ ਬੀੜੀ ਪੀਂਦੇ ਦੀ ਸਮੈਲ ਆਉਂਦੀ ਹੈ, ਲੇਕਿਨ ਕੋਈ ਕਾਫੀ ਦੂਰ ਤੱਕ ਬੀੜੀ ਪੀ ਨਹੀਂ ਰਿਹਾ, ਜਾਂ ਕਿਸੇ ਜਾਨਵਰ ਦੇ ਮਰੇ ਹੋਏ ਦੀ ਸਮੈਲ ਆਉਂਦੀ ਹੈ, ਲੇਕਿਨ ਤੁਹਾਡੇ ਘਰ ਦੇ ਲਾਗੇ ਕੋਈ ਜਾਨਵਰ ਜਾਂ ਘਰ ਦੇ ਅੰਦਰ ਕੋਈ ਜਾਨਵਰ ਮਰਿਆ ਹੈ ਹੀ ਨਹੀਂ ਗਾ। ਇਸ ਤਰ੍ਹਾਂ ਦੀਆਂ ਤੁਹਾਨੂੰ ਜਿਹੜੀਆਂ ਉਹ ਸਮੈਲਾਂ ਅਗਰ ਆਉਂਦੀਆਂ ਨੇ ਕਿ ਜਿੰਨੀਆਂ ਤੁਹਾਡੇ ਲਾਗੇ ਬੰਨੇ ਅਵੇਲੇਬਲ ਹੀ ਨਹੀਂ ਹੈਗੀਆਂ, ਜਾਂ ਦੂਜੇ ਤੁਹਾਡੇ ਘਰ ਦੇ ਮੈਂਬਰ ਜਿਹੜੇ ਨੇ ਉਹਨਾਂ ਨੂੰ ਕੁਝ ਵੀ ਇਸ ਤਰ੍ਹਾਂ ਦਾ ਮਹਿਸੂਸ ਨਹੀਂ ਹੁੰਦਾ, ਉਹ ਅਗਰ ਪੰਜ ਦਸ ਦਿਨ, ਪੰਦਰਾਂ ਦਿਨ ਤੱਕ ਜ ਚੱਲਦੀ ਰਹਿੰਦੀ ਹੈ ਤੇ ਉਹ ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ, ਕਿਉਂਕਿ ਇਹ ਕਿਸੇ ਮੇਜਰ ਬਿਮਾਰੀ ਦਾ ਕਾਰਨ ਵੀ ਹੋ ਸਕਦੇ ਆ। ਸਾਈਜ਼ੋਫਰੇਨੀਆ ਹੋ ਸਕਦਾ, ਪਾਰਕਿੰਸਨ ਡਿਸੀਜ਼ ਹੋ ਸਕਦੀ ਹੈ, ਐਲਰਜੀ ਹੋ ਸਕਦੀ ਹੈ, ਨੱਕ ਦੀਆਂ ਬਿਮਾਰੀਆਂ ਹੋ ਸਕਦੀਆਂ, ਦਿਮਾਗ ਦੀਆਂ ਬਿਮਾਰੀਆਂ ਹੋ ਸਕਦੀਆਂ। ਜ਼ਰੂਰ ਆਪਣੇ ਡਾਕਟਰ ਦੀ ਸਲਾਹ ਲਓ ਅਗਰ ਤੁਹਾਨੂੰ ਵੀ ਇਸ ਤਰ੍ਹਾਂ ਦੀਆਂ ਅਣਹੋਈਆਂ ਜਿਹੜੀ ਗੰਧ ਜਾਂ ਸੁਗੰਧ ਆਉਂਦੀ ਹੈ। ਤੇ ਧੰਨਵਾਦ, ਸ਼ੁਕਰੀਆ, ਮਿਹਰਬਾਨੀ।